ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਦਾ ਕੀ ਹਾਲ ਚਾਲ ਹੈ? ਹੋਪ ਸਾਰੇ ਵਧੀਆ ਹੋਣਗੇ। ਅੱਜ ਜਿਹੜਾ ਅਸੀਂ ਲੇਖ ਪੜ੍ਹਨ ਜਾ ਰਹੇ ਹਾਂ, ਉਹ ਹੈਗਾ ਜੀ ਗੁਲਾਮ ਕਸ਼ਮੀਰ ਨੂੰ ਭਾਰਤ ਨਾਲ ਜੋੜਨ ਦਾ ਸੱਦਾ। ਠੀਕ ਹੈ ਜੀ, ਪ੍ਰਮੋਦ ਭਾਰਗਵ ਨੇ ਇਹ ਲਿਖਿਆ ਹੈ ਜੀ। ਠੀਕ ਹੈ ਜੀ, ਮਕਬੂਜ਼ਾ ਕਸ਼ਮੀਰ ਦੇ ਸੰਦਰਭ ਵਿੱਚ ਭਾਰਤ ਦੀ ਕਹਾਵਤ "ਸਬਰ ਦਾ ਫਲ ਮਿੱਠਾ ਹੁੰਦਾ ਹੈ" ਸੱਚੀ ਹੁੰਦੀ ਨਜ਼ਰ ਆ ਰਹੀ ਹੈ। ਇਸ ਸੰਦਰਭ 'ਚ POK 'ਚ ਪਾਕਿਸਤਾਨ ਸਰਕਾਰ ਖਿਲਾਫ ਵੱਧ ਰਹੇ ਅੱਤਵਾਦੀ ਹਮਲੇ ਅਤੇ ਕਸ਼ਮੀਰ ਦੇ ਰਾਮਬਨ 'ਚ ਹੋਈ ਚੋਣ ਰੈਲੀ 'ਚ ਰੱਖਿਆ ਮੰਤਰੀ ਰਾਜਨਾਥ ਸਿੰਘ ਦਾ ਦਿੱਤਾ ਬਿਆਨ ਅਹਿਮ ਸਨ। ਸਿੰਘ ਨੇ ਕਿਹਾ ਹੈ ਕਿ ਪਾਕਿਸਤਾਨ ਸਰਕਾਰ ਗੁਲਾਮ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਵਿਦੇਸ਼ੀ ਸਮਝਦੀ ਹੈ, ਜਦ ਕਿ ਭਾਰਤ ਉਹਨਾਂ ਨੂੰ ਆਪਣਾ ਸਮਝਦਾ ਹੈ। ਇਹ ਲੋਕ ਲਗਾਤਾਰ ਪਾਕਿਸਤਾਨ ਖਿਲਾਫ ਅੰਦੋਲਨ ਕਰ ਰਹੇ ਹਨ। ਕਸ਼ਮੀਰ ਦੇ ਲੋਕ ਪਾਕਿਸਤਾਨ ਦੇ ਜ਼ੁਲਮ ਅਤੇ ਸ਼ੋਸ਼ਣ ਤੋਂ ਬਚਣ ਲਈ ਭਾਰਤ ਦੇ ਨਾਲ ਆ ਜਾਣ। ਇਹ ਇਸ ਸਮੱਸਿਆ ਦਾ ਹੱਲ ਹੈ, ਕਿਉਂਕਿ ਮਕਬੂਜ਼ਾ ਕਸ਼ਮੀਰ ਦੇ ਲੋਕਾਂ ਤੇ ਹੋ ਰਹੇ ਅੱਤਿਆਚਾਰ ਕਾਰਨ ਇਹੀ ਲੋਕ ਸਾਨੂੰ ਭਾਰਤ 'ਚ ਮਿਲਾਓ ਦੇ ਨਾਅਰੇ ਲਾਉਣ ਲੱਗੇ ਹਨ। ਇਹਨਾਂ ਹਾਲਾਤਾਂ ਦੇ ਮੱਦੇਨਜ਼ਰ ਇੱਥੇ ਕੁਝ ਵੀ ਹੈਰਾਨੀਜਨਕ ਹੋ ਸਕਦਾ ਹੈ। ਮਕਬੂਜ਼ਾ ਕਸ਼ਮੀਰ ਤੇ ਗੈਰ ਕਾਨੂੰਨੀ ਕਬਜ਼ਾ ਕਰਨ ਨਾਲ ਇਹ ਇਲਾਕਾ ਪਾਕਿਸਤਾਨ ਦੇ ਅਧੀਨ 'ਚ ਨਹੀਂ ਹੋ ਜਾਂਦਾ। ਉਂਝ ਵੀ ਮਕਬੂਜ਼ਾ ਕਸ਼ਮੀਰ ਨੂੰ ਭਾਰਤ ਦਾ ਹਿੱਸਾ ਬਣਾਉਣ ਬਾਰੇ ਤਿੰਨ ਮਤੇ ਭਾਰਤ ਦੀ ਸੰਸਦ ਵਿੱਚ ਸਰਬਸੰਮਤੀ ਨਾਲ ਪਾਸ ਕੀਤੇ ਗਏ ਹਨ। ਸਿੰਘ ਦਾ ਇਹ ਬਿਆਨ ਦਰਸਾਉਂਦਾ ਹੈ ਕਿ ਅੰਦਰੂਨੀ ਤੌਰ ਤੇ ਭਾਰਤ ਸਰਕਾਰ POK ਦੇ ਰੇਲਵੇ ਨੂੰ ਲੈ ਕੇ ਰਣਨੀਤਿਕ ਉਪਾਅ ਵਿੱਚ ਲੱਗੀ ਹੋਈ ਹੈ। ਅੱਗੇ ਹੈ ਜੀ, ਦੂਜੇ ਪਾਸੇ ਪਾਕਿਸਤਾਨ ਜਿਸ ਅੱਤਵਾਦ ਦਾ ਜਨਕ ਰਿਹਾ ਹੈ, ਮਤਲਬ ਜਿਸ ਦੇ ਦੁਆਰਾ ਉਹ ਪੈਦਾ ਹੋਇਆ ਹੈ, ਉਹ ਪੀਓਕੇ ਵਿੱਚ ਉਸ ਲਈ ਚੁਣੌਤੀ ਬਣ ਕੇ ਉੱਭਰ ਰਿਹਾ ਹੈ। ਪਾਕਿਸਤਾਨ ਵਿੱਚ ਅੱਤਵਾਦੀ ਹਮਲੇ ਰੁਕਣ ਦਾ ਨਾਂ ਨਹੀਂ ਲੈ ਰਹੇ ਹਨ। ਅੱਤਵਾਦੀਆਂ ਨੇ ਬਲੋਚਿਸਤਾਨ ਸੂਬੇ ਦੇ ਤੁਰਬਾਤ ਸ਼ਹਿਰ 'ਚ ਨੇਵੀ ਦੇ ਅੱਡੇ ਤੇ ਗੋਲੀਆਂ ਚਲਾ ਕੇ ਹਮਲਾ ਕੀਤਾ। ਇਸ ਤੋਂ ਬਾਅਦ ਖੈਬਰ ਪਖਤੂਨਖਵਾ ਇਲਾਕੇ 'ਚ ਚੀਨੀ ਨਾਗਰਿਕਾਂ ਦੇ ਕਾਫਲੇ ਤੇ ਹਮਲਾ ਕੀਤਾ ਗਿਆ। ਇਸ ਵਿੱਚ ਪੰਜ ਚੀਨੀ ਇੰਜੀਨੀਅਰ ਮਾਰੇ ਗਏ ਸਨ। ਇਹ ਇੰਜੀਨੀਅਰ ਦਾਸੂ ਹਾਈਡਰੋ ਪ੍ਰੋਜੈਕਟ ਦੇ ਨਿਰਮਾਣ ਵਿੱਚ ਲੱਗੇ ਹੋਏ ਸਨ। ਬਲੂਚਿਸਤਾਨ ਲਿਬਰੇਸ਼ਨ ਆਰਮੀ ਦੀ ਮਜੀਦ ਬ੍ਰਿਗੇਡ ਨੇ ਇਹਨਾਂ ਹਮਲਿਆਂ ਦੀ ਜ਼ਿੰਮੇਵਾਰੀ ਲਈ ਹੈ। ਇਸਲਾਮਾਬਾਦ ਤੋਂ 200 ਕਿਲੋਮੀਟਰ ਦੂਰ ਸਥਿਤ ਦਾਸੂ ਹਾਈਡਰੋ ਪ੍ਰੋਜੈਕਟ ਦਾ ਨਿਰਮਾਣ ਚੀਨ ਦੀ ਇੱਕ ਕੰਪਨੀ ਕਰ ਰਹੀ ਹੈ। ਗਵਾਦਰ ਬੰਦਰਗਾਹ ਤੇ ਵੀ ਅੱਤਵਾਦੀ ਹਮਲਾ ਹੋ ਚੁੱਕਿਆ ਹੈ। ਬਲੋਚਾਂ ਨੇ ਇਸ ਹਮਲੇ ਦੀ ਜ਼ਿੰਮੇਵਾਰੀ ਲਈ ਹੈ। ਇਹਨਾਂ ਹਮਲਿਆਂ ਦੇ ਕਾਰਨ ਪਾਕਿਸਤਾਨ ਦੀ ਸ਼ਹਿਬਾਜ਼ ਸਰਕਾਰ ਮੁਸੀਬਤਾਂ ਵਿੱਚ ਘਿਰੀ ਹੋਈ ਹੈ। ਦਰਅਸਲ ਬਲੋਚਿਸਤਾਨ ਸੂਬੇ ਦੇ ਨਾਗਰਿਕਾਂ ਦਾ ਮੰਨਣਾ ਹੈ ਕਿ ਪਾਕਿਸਤਾਨੀ ਸਰਕਾਰ ਲੰਮੇ ਸਮੇਂ ਤੋਂ ਉਹਨਾਂ ਦੇ ਸੂਬਿਆਂ ਦੇ ਹਿੱਤਾਂ ਨੂੰ ਅਣਦੇਖੀ ਕਰ ਰਹੀ ਹੈ। ਇੱਥੇ ਦੇ ਲੋਕ ਇਸ ਖੇਤਰ ਵਿੱਚ ਚੀਨ ਦੀ ਵੱਧ ਰਹੀ ਦਖਲਅੰਦਾਜ਼ੀ ਦਾ ਵੀ ਵਿਰੋਧ ਕਰ ਰਹੇ ਹਨ। ਦਾਸੂ ਹਾਈਡਰੋ ਪ੍ਰੋਜੈਕਟ ਅਤੇ ਚੀਨ ਆਰਥਿਕ ਗਲਿਆਰੇ ਦੇ ਨਿਰਮਾਣ ਤਹਿਤ ਕਈ ਪ੍ਰੋਜੈਕਟ ਪੀਓਕੇ ਵਿੱਚ ਨਿਰਮਾਣ ਅਧੀਨ ਹਨ। ਇਹਨਾਂ ਪ੍ਰੋਜੈਕਟਾਂ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ, ਪਰ ਪਾਕਿਸਤਾਨੀ ਸਰਕਾਰ ਚੀਨ ਦੇ ਪੈਸੇ ਦੇ ਲਾਲਚ ਦਾ ਸ਼ਿਕਾਰ ਹੋ ਗਈ ਹੈ। ਚੀਨ ਨਾਲ ਇਸ ਦੀ ਦੋਸਤੀ ਕਾਰਨ ਸਿਰਫ ਪੈਸੇ ਦੀ ਲਾਲਚ ਦੀ ਹੀ ਨਹੀਂ, ਸਗੋਂ ਭਾਰਤ ਨਾਲ ਤਣਾਅਪੂਰਨ ਸੰਬੰਧ ਵੀ ਹਨ। ਪਾਕਿਸਤਾਨ ਵਾਂਗ ਭਾਰਤ ਦਾ ਵੀ ਚੀਨ ਨਾਲ ਲੱਗਦੀ ਸਰਹੱਦ ਤੇ ਲਗਾਤਾਰ ਤਣਾਅ ਬਣਿਆ ਹੋਇਆ ਹੈ। ਹੁਣ ਮਕਬੂਜ਼ਾ ਕਸ਼ਮੀਰ 'ਚ ਅੱਤਵਾਦੀ ਤਾਕਤਾਂ ਇੰਨੀਆਂ ਮਜ਼ਬੂਤ ਹੋ ਗਈਆਂ ਹਨ ਕਿ ਪਾਕਿਸਤਾਨ ਲਈ ਈਰਾਨ ਅਤੇ ਅਫਗਾਨਿਸਤਾਨ ਨਾਲ ਵੀ ਚੰਗੇ ਸੰਬੰਧ ਬਣਾਈ ਰੱਖਣਾ ਮੁਸ਼ਕਿਲ ਹੋ ਰਿਹਾ ਹੈ। ਪੀਓਕੇ ਅਤੇ ਬਲੋਚਿਸਤਾਨ ਪਾਕਿਸਤਾਨ ਲਈ ਬੇਦਖਲ ਖੇਤਰ ਹਨ।
ਮਕਬੂਜ਼ਾ ਕਸ਼ਮੀਰ ਦੀ ਧਰਤੀ ਦੀ ਵਰਤੋਂ ਕਰਦਿਆਂ ਇਹ ਗਰੀਬ ਅਤੇ ਬੇਸਹਾਰਾ ਮੁਸਲਮਾਨ ਨੌਜਵਾਨਾਂ ਨੂੰ ਭਾਰਤ ਵਿਰੁੱਧ ਕੈਂਪ ਲਾ ਕੇ ਅੱਤਵਾਦੀ ਬਣਾਉਣ ਲਈ ਸਿੱਖਿਆ ਦਿੰਦਾ ਹੈ। ਨਾਲ ਹੀ ਬਲੋਚਿਸਤਾਨ ਦੀ ਧਰਤੀ ਤੋਂ ਖਣਿਜਾਂ ਅਤੇ ਤੇਲ ਦਾ ਦੋਹਨ ਕਰਕੇ ਆਪਣਾ ਆਰਥਿਕ ਸਥਿਤੀ ਨੂੰ ਬਹਾਲ ਕਰ ਰਿਹਾ ਹੈ। ਇੱਥੇ ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਹੈ। 50% ਨੌਜਵਾਨਾਂ ਕੋਲ ਰੁਜ਼ਗਾਰ ਨਹੀਂ ਹੈ। 40% ਆਬਾਦੀ ਗਰੀਬ ਰੇਖਾ ਤੋਂ ਹੇਠਾਂ ਹੈ। 88% ਖੇਤਰ ਕੋਈ ਪਹੁੰਚ ਮਾਰਗ ਨਹੀਂ ਹਨ। ਇਸ ਦੇ ਬਾਵਜੂਦ ਪਾਕਿਸਤਾਨ ਪਿਛਲੇ 77 ਸਾਲਾਂ ਤੋਂ ਬੇਰਹਿਮੀ ਨਾਲ ਆਪਣੇ ਲੋਕਾਂ ਦਾ ਖੂਨ ਚੂਸ ਰਿਹਾ ਹੈ। ਇੱਥੇ ਆਉਣਾ ਸੀ, ਉੱਥੇ ਦੇ ਲੋਕਾਂ ਦਾ ਖੂਨ ਜਿਹੜਾ ਹੈਗਾ ਉਹ ਚੂਸ ਰਿਹਾ ਹੈ। ਬੇਇਨਸਾਫੀ ਵਿਰੁੱਧ ਆਵਾਜ਼ ਉਠਾਉਣ ਵਾਲੇ ਨੂੰ ਫੌਜ, ਪੁਲਿਸ ਜਾਂ ISI ਚੁੱਕ ਕੇ ਲੈ ਜਾਂਦੀ ਹੈ, ਪਰ ਪੂਰੇ ਪਾਕਿਸਤਾਨ ਵਿੱਚ ਸ਼ੀਆ ਮਸਜਿਦਾਂ ਤੇ ਹੋ ਰਹੇ ਹਮਲਿਆਂ ਕਾਰਨ POK ਦੇ ਮਾਨਸਿਕ ਤੌਰ ਤੇ ਵੀ ਜਿਹੜੇ ਹੈ ਉਹ ਬੰਦੇ ਦਹਿਸ਼ਤ ਵਿੱਚ ਹਨ। ਨਤੀਜੇ ਵਜੋਂ ਇਹ ਇੱਥੇ ਖੇਤਰ ਬਰਬਾਦ ਹੋ ਗਿਆ ਹੈ। ਚੀਨ ਇਸ ਖੇਤਰ ਵਿੱਚ ਵੱਡਾ ਨਿਵੇਸ਼ ਕਰ ਰਿਹਾ ਹੈ। ਗਵਾਦਰ ਵਿੱਚ ਇੱਕ ਵੱਡੀ ਬੰਦਰਗਾਹ ਬਣਾਈ ਗਈ ਹੈ। ਚੀਨ ਵਿੱਚ ਇੱਕ ਹੋਰ ਵੱਡੀ ਯੋਜਨਾ ਚੀਨ ਪਾਕਿਸਤਾਨ ਆਰਥਿਕ ਗਲਿਆਰਾ ਹੈ, ਜਿਸ ਵਿੱਚ ਲਗਾਤਾਰ 3,51,000 ਕਰੋੜ ਰੁਪਏ ਹੈ। ਇਹ ਕਾਰੀਡੋਰ ਗਿਲਗਿਟ ਬਲਤਿਸਤਾਨ ਵਿੱਚੋਂ, ਬਾਲਟਿਸਤਾਨ ਵਿੱਚੋਂ ਲੰਘ ਰਿਹਾ ਹੈ। ਅੱਤਵਾਦੀ ਸੰਗਠਨ BLA ਇਸ ਕੋਰੀਡੋਰ ਦੇ ਨਿਰਮਾਣ 'ਚ ਲੱਗੇ ਚੀਨੀ ਨਾਗਰਿਕਾਂ ਦਾ ਕਤਲ ਕਰ ਰਿਹਾ ਹੈ, ਕਿਉਂਕਿ ਇਹ ਇਲਾਕਾ ਅਧਿਕਾਰਤ ਤੌਰ ਤੇ ਭਾਰਤ ਦਾ ਹੈ। ਇਸ ਲਈ ਭਾਰਤ ਵੀ ਇਸ ਪ੍ਰੋਜੈਕਟ ਦਾ ਲਗਾਤਾਰ ਵਿਰੋਧ ਕਰ ਰਿਹਾ ਹੈ। ਤੇ ਨਾਲੇ ਜਿਹੜੇ ਪਾਕਿਸਤਾਨ ਰਣਨੀਤਿਕ ਤੌਰ ਤੇ ਗਿਲਗਿਟ ਬਾਲਟਿਸਤਾਨ ਨੂੰ ਪੰਜਵਾਂ ਸੂਬਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਾਕਿਸਤਾਨ ਵੀ ਇੱਥੇ ਸੁੰਨੀ ਮੁਸਲਮਾਨਾਂ ਦੀ ਗਿਣਤੀ ਵਧਾ ਕੇ ਇਸ ਪੂਰੇ ਖੇਤਰ ਨੂੰ ਆਬਾਦੀ ਘਣਤਾ ਨੂੰ ਬਦਲਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹਨਾਂ ਕਾਰਨਾਂ ਕਰਕੇ ਇੱਥੇ ਦੇ ਮੂਲ ਬਲੋਚਾਂ ਵਿੱਚ ਪਾਕਿਸਤਾਨ ਪ੍ਰਤੀ ਭਾਰੀ ਰੋਸ ਹੈ ਅਤੇ ਉਹ ਭਾਰਤ ਵਿੱਚ ਰਲੇਵੇਂ ਦੀ ਪੂਰੀ ਕੋਸ਼ਿਸ਼ ਕਰ ਰਹੇ ਸਨ। ਇਹ ਦੋਸਤੋ, ਜਿਹੜੀ ਵੀਡੀਓ ਸੀ ਉਹ ਗੁਲਾਮ ਕਸ਼ਮੀਰ ਨੂੰ ਭਾਰਤ ਨਾਲ ਜੋੜਨ ਦਾ ਸੱਦਾ ਸੀ ਤੇ ਤੁਹਾਨੂੰ ਇਹ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਦੱਸਿਓ। ਬਾਕੀ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।